ਲਾਈਵ ਹੋਣ।
ਮੈਂ ਡੀਸੀ ਸਾਹਿਬ ਨੂੰ ਇੱਕ ਲਿਖਤੀ ਸ਼ਿਕਾਇਤ ਕੀਤੀ ਸੀ, ਮੈਂ ਚੋਣ ਕਮਿਸ਼ਨ ਨੂੰ ਵੀ ਸ਼ਿਕਾਇਤ ਕੀਤੀ ਆ ਕਿ ਇਹਦਾ ਜਿਹੜਾ ਸਰਟੀਫਿਕੇਟ ਹੈ ਇਹ ਜਾਲੀ ਹੈ। ਠੀਕ ਹੈ ਵੀ ਜਿਹੜੇ ਅਧਿਕਾਰੀ ਨੇ ਸਰਟੀਫਿਕੇਟ ਬਣਾਇਆ ਉਹਨੇ ਕਹਿਤਾ ਕਿ ਮੈਂ ਬਣਾਇਆ, ਇਹ ਮੈਂ ਅਸਲੀ ਬਣਾਇਆ, ਇਹ ਸਹੀ ਹੈ, ਪਰ ਇਹ ਕੁਲਦੀਪ ਮਾਣਕ ਦਾ ਭਾਣਜਾ ਹੋਣ ਕਰਕੇ ਇਹ ਮਰਾਸੀ ਜਾਤੀ ਨਾਲ ਸੰਬੰਧਿਤ ਆ, ਸਾਰੀ ਦੁਨੀਆ ਜਾਣਦੀ ਹੈ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਲੋਕ ਸਭਾ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਕਰਮਜੀਤ ਅਨਮੋਲ ਦੇ ਐਸਸੀ ਨਾਲ ਸੰਬੰਧਿਤ ਜਿਹੜਾ ਸਰਟੀਫਿਕੇਟ ਲਗਾਇਆ ਗਿਆ ਸੀ, ਉਸ ਤੇ ਇਤਰਾਜ਼ ਕੀਤੇ ਜਾਣ ਤੋਂ ਬਾਅਦ ਕਿ ਇਹ ਜਾਲੀ ਸਰਟੀਫਿਕੇਟ ਆ, ਤਾਂ ਚੋਣ ਅਧਿਕਾਰੀਆਂ ਨੇ ਇਸ ਮਾਮਲੇ ਦੇ ਵਿੱਚ ਪੜਤਾਲ ਕਰਨ ਤੋਂ, ਮੁੱਢਲੀ ਪੜਤਾਲ ਕਰਨ ਤੋਂ ਬਾਅਦ, ਜਾਂਚ ਕਰਨ ਤੋਂ ਬਾਅਦ ਅਰਜ਼ੀ ਸੀ ਉਸ ਨੂੰ ਖਾਰਜ ਕਰ ਦਿੱਤਾ ਹੈ ਤੇ ਹੁਣ ਕਰਮਜੀਤ ਸਿੰਘ ਅਨਮੋਲ ਦੇ ਕਾਗਜ਼ਾਂ ਨੂੰ ਸਹੀ ਪਾਇਆ ਗਿਆ, ਐਕਸੈਪਟ ਕਰ ਲਏ ਆ, ਮਨਜ਼ੂਰ ਕਰ ਲਏ ਗਏ ਆ ਤੇ ਹੁਣ ਕਰਮਜੀਤ ਸਿੰਘ ਅਨਮੋਲ ਤੇ ਇਸ ਤਰ੍ਹਾਂ ਦੀ ਕੋਈ ਵੀ ਤਲਵਾਰ ਨਹੀਂ ਲਟਕੀ ਰਹਿ ਗਈ ਕਿ ਉਸ ਦਾ ਸਰਟੀਫਿਕੇਟ ਜਾਲੀ ਹੈ। ਜ਼ਿਕਰਯੋਗ ਹੈ ਕਿ ਅਵਤਾਰ ਸਿੰਘ ਸਹੋਤਾ ਜਿਹੜੇ ਖੁਦ ਵੀ ਉਮੀਦਵਾਰ ਆ, ਆਜ਼ਾਦ ਉਮੀਦਵਾਰ ਤੇ ਟਿਕਟ ਦੇ ਚਾਹਵਾਨ ਸੀਗੇ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਕਰਮਜੀਤ ਅਨਮੋਲ ਦੇ ਇਸ ਸਰਟੀਫਿਕੇਟ ਤੇ ਇਤਰਾਜ਼ ਲਾਇਆ ਸੀ ਕਿ ਉਹ ਮਰਾਸੀ ਜਾਤੀ ਨਾਲ ਸੰਬੰਧਿਤ ਆ ਤੇ ਜਾਲੀ ਸਰਟੀਫਿਕੇਟ ਲਾਇਆ ਉਹਨਾਂ ਨੇ ਡੂਮ ਜਾਤੀ ਦਾ। ਪਰ ਚੋਣ ਅਧਿਕਾਰੀਆਂ ਨੇ ਇਸ ਐਪਲੀਕੇਸ਼ਨ ਤੋਂ ਬਾਅਦ, ਇਸ ਦਰਖਾਸਤ ਆਉਣ ਤੋਂ ਬਾਅਦ ਜਿਹੜਾ ਸਮਰੱਥ ਅਧਿਕਾਰੀ ਸੀ ਜਿਹਨੇ ਉਹ ਸਰਟੀਫਿਕੇਟ ਜਾਰੀ ਕੀਤਾ ਸੀ, ਉਸ ਤੋਂ ਸਾਰੀ ਕਲੈਰੀਫਿਕੇਸ਼ਨ ਲੈਣ, ਕਲੀਅਰ ਕਰਨ ਤੋਂ ਬਾਅਦ ਕਰਮਜੀਤ ਅਨਮੋਲ ਦੇ ਕਾਗਜ਼ਾਂ ਨੂੰ ਤੇ ਸਰਟੀਫਿਕੇਟ ਨੂੰ ਸਹੀ ਕਰਾਰ ਦਿੱਤਾ, ਜਦੋਂ ਕਿ ਅਵਤਾਰ ਸਹੋਤਾ ਵੱਲੋਂ ਦਿੱਤੀ ਗਈ ਅਰਜ਼ੀ ਨੂੰ ਖਾਰਜ ਕਰ ਦਿੱਤਾ। ਅਵਤਾਰ ਸਹੋਤਾ ਨੇ ਕਿਹਾ ਕਿ ਹੁਣ ਉਹ ਇਸ ਮਾਮਲੇ ਦੇ ਵਿੱਚ ਅਗਲੇਰੀ ਕਾਰਵਾਈ ਕਰਦੇ ਹੋਏ ਕਰਮਜੀਤ ਅਨਮੋਲ ਦੇ ਸਕੂਲ ਤੋਂ ਉਸ ਦਾ ਰਿਕਾਰਡ ਕਢਾਉਣਗੇ ਤੇ ਉਸ ਤੋਂ ਬਾਅਦ ਅੱਗੇ ਅਦਾਲਤ ਦਾ ਦਰਵਾਜ਼ਾ ਵੀ ਖੜਕਾਉਣਗੇ।
ਆ ਜਿਹੜਾ ਆਪਣਾ ਕੁਲਦੀਪ ਮਾਣਕ ਦਾ ਭਾਣਜਾ ਕਰਮਜੀਤ ਅਨਮੋਲ, ਉਹਨੇ ਇੱਕ ਜਾਲੀ ਸਰਟੀਫਿਕੇਟ ਲਾ ਕੇ ਮਤਲਬ ਕਾਗਜ਼ ਭਰੇ ਹੈ, ਕਿਉਂਕਿ ਉਹ ਮਰਾਸੀ ਜਾਤੀ ਨਾਲ ਸੰਬੰਧਿਤ ਹੈ। ਉਹਨਾਂ ਨੇ ਡੂਮ ਜਾਤੀ ਦਾ ਸਰਟੀਫਿਕੇਟ ਲਾ ਕੇ ਆਪਦੀ ਜਿਹੜੀ ਨੋਮੀਨੇਸ਼ਨ ਦਿੱਤੀ ਹੈ। ਔਰ ਮੈਂ ਡੀਸੀ ਸਾਹਿਬ ਨੂੰ ਇੱਕ ਲਿਖਤੀ ਸ਼ਿਕਾਇਤ ਕੀਤੀ ਸੀ, ਮੈਂ ਚੋਣ ਕਮਿਸ਼ਨ ਨੂੰ ਵੀ ਸ਼ਿਕਾਇਤ ਕੀਤੀ ਹੈ ਕਿ ਇਹਦਾ ਜਿਹੜਾ ਸਰਟੀਫਿਕੇਟ ਹੈ ਇਹ ਜਾਲੀ ਹੈ। ਔਰ ਉਹਨਾਂ ਨੇ ਠੀਕ ਹੈ ਵੀ ਜਿਹੜੇ ਅਧਿਕਾਰੀ ਨੇ ਸਰਟੀਫਿਕੇਟ ਬਣਾਇਆ ਉਹਨੇ ਕਹਿਤਾ ਕਿ ਮੈਂ ਬਣਾਇਆ, ਇਹ ਮੈਂ ਅਸਲੀ ਬਣਾਇਆ, ਇਹ ਸਹੀ ਹੈ, ਪਰ ਇਹ ਕੁਲਦੀਪ ਮਾਣਕ ਦਾ ਭਾਣਜਾ ਹੋਣ ਕਰਕੇ ਇਹ ਮਰਾਸੀ ਜਾਤੀ ਨਾਲ ਸੰਬੰਧਿਤ ਆ, ਸਾਰੀ ਦੁਨੀਆ ਜਾਣਦੀ ਹੈ। ਸੋ ਅੱਜ ਅਸੀਂ ਡੀਸੀ Faridkot ਕੋਲੇ ਸਵੇਰ 10 ਵਜੇ ਸ਼ਿਕਾਇਤ ਕੀਤੀ ਔਰ ਉਹਨਾਂ ਨੇ ਮੈਨੂੰ 3:30 ਵਜੇ ਤੱਕ ਬਹਾਈ ਰੱਖਿਆ ਤੇ ਉਹਨਾਂ ਨੇ ਮੈਨੂੰ ਸਰਟੀਫਿਕੇਟ ਦੇਣ ਤੋਂ ਇਨਕਾਰ ਕਰ ਦਿੱਤਾ। ਸੋ ਮੈਂ ਲੋਕ ਸਭਾ ਹਲਕਾ Faridkot ਦੇ ਵਾਸੀਆਂ ਨੂੰ ਬੇਨਤੀ ਕਰਦਾ ਕਿ ਆਮ ਆਦਮੀ ਪਾਰਟੀ ਬਹੁਤ ਸਾਰੇ ਵਾਅਦੇ ਕਰਕੇ ਪੰਜਾਬ 'ਚ ਆਈ ਹੈ। ਇਹਨਾਂ ਨੇ ਕਿਸੇ ਆਪਦੇ ਵਰਕਰ ਨੂੰ ਟਿਕਟ ਨਹੀਂ ਦਿੱਤੀ, 5 ਮੰਤਰੀਆਂ ਨੂੰ ਟਿਕਟਾਂ ਦਿੱਤੀਆਂ, 3 ਐਮਐਲਏ ਨੂੰ ਦਿੱਤੀਆਂ, ਵਰਕਰ ਵਿਚਾਰੇ ਇਹਨਾਂ ਦੇ ਦਰੀਆਂ ਝਾੜਦੇ ਰਹਿ ਗਏ। ਸੋ ਅੱਜ ਜਿਹੜੇ ਇਹਨਾਂ ਦੇ ਕੈਂਡੀਡੇਟ ਆ ਕਰਮਜੀਤ ਅਨਮੋਲ ਲੋਕ ਸਭਾ ਹਲਕਾ Faridkot ਤੋਂ, ਭਾਵੇਂ ਉਹਦੀ ਫਾਈਲ ਪਾਸ ਹੋ ਗਈ ਹੈ, ਔਰ Faridkot ਲੋਕ ਸਭਾ ਹਲਕਾ ਨਿਵਾਸੀਓ, ਤੁਹਾਨੂੰ ਬੇਨਤੀ ਕਰਦਾ, ਅਜੇ ਵੀ ਸੰਭਲ ਜੋ। ਪਹਿਲਾਂ ਵੀ ਜਿਹੜਾ ਸਦੀਕ ਸਾਹਿਬ ਵੀ ਇਹ ਜਾਲੀ ਸਰਟੀਫਿਕੇਟ ਲਾ ਕੇ ਐਮਪੀ ਬਣੇ ਆ, ਔਰ ਉਦੋਂ ਪਹਿਲਾਂ ਬੀਬੀ ਗੁਲਸ਼ਨ ਇੱਥੋਂ ਐਮਪੀ ਬਣੀ, ਉਹ ਬਠਿੰਡੇ ਰਹਿੰਦੀ ਸੀ। ਸੋ ਹਮੇਸ਼ਾ ਬਾਹਰੀ ਉਮੀਦਵਾਰ ਸਾਡਾ ਜਿਹੜਾ ਮੇਲਾ ਲੁੱਟ ਕੇ ਲੈ ਜਾਂਦੇ ਆ।
ਮੰਨਿਆ ਨਹੀਂ ਇਤਰਾਜ਼ ਤੁਹਾਡਾ?
ਕਾਗਜ਼ ਇਹਨਾਂ ਨੇ ਪਾਸ ਕਰਤੇ ਨਾ ਜੀ, ਜਿਹੜੇ ਅਧਿਕਾਰੀ ਨੇ ਉਹ ਸਰਟੀਫਿਕੇਟ ਬਣਾਇਆ, ਉਹ ਕਹਿੰਦਾ ਜੀ ਮੈਨੂੰ ਜਿਹੜੀਆਂ ਰਿਪੋਰਟਾਂ ਆਈਆਂ ਮੈਂ ਉਹਦੇ ਆਧਾਰ ਤੇ ਸਰਟੀਫਿਕੇਟ ਬਣਾਤਾ। ਠੀਕ ਹੈ ਜੀ।
ਹੂੰ।
ਤੇ ਉਹ ਹੁਣ ਚਲੋ ਉਹਨੇ ਬਣਾਤਾ, ਪਰ ਅਸੀਂ ਪੜਤਾਲ ਕਰਾਂਗੇ, ਸਾਰੀਆਂ ਪਾਰਟੀਆਂ ਇਹਦੇ ਮਗਰ ਅਸੀਂ ਪੈ ਗਏ ਆ। ਅਸੀਂ ਇਹਦੇ ਪਿੰਡ ਚੋਂ ਕੁਰਸੀਨਾਮਾ ਚੱਕਾਂਗੇ। ਜਿਵੇਂ ਇਹ ਕਹਿੰਦਾ ਵੀ ਮੈਂ ਕੁਲਦੀਪ ਮਾਣਕ ਦਾ ਭਾਣਜਾ, ਤੇ ਕੁਲਦੀਪ ਮਾਣਕ ਤਾਂ ਮਰਾਸੀ ਸੀ ਨਾ।
ਹਾਂ, ਨਹੀਂ, ਹੁਣ ਗੱਲ ਇਹ ਆ ਵੀ ਜਿਹੜੇ ਤੁਸੀਂ ਕੀ ਕਹਿ ਰਹੇ ਹੋ ਅਫਸਰ ਨੇ ਬਣਾਇਆ ਸੀ, ਉਹ ਅਫਸਰ ਸੰਗਰੂਰ ਦਾ ਸੀ ਕਿ Faridkot ਦਾ ਸੀ ਜਿੱਥੋਂ ਬਣਾਇਆ?
ਉਹ ਸੰਗਰੂਰ ਵਾਲ ਦਾ ਹੀ ਸੀ ਜੀ, ਉਧਰੋਂ ਹੀ ਬਣਿਆ ਸੀ ਨਾ ਇਹਦਾ ਸਰਟੀਫਿਕੇਟ ਜੀ।
ਫਿਲਹਾਲ ਇਹਨਾਂ ਨੇ ਤੁਹਾਡਾ ਇਤਰਾਜ਼ ਖਾਰਜ ਕਰਕੇ ਕਾਗਜ਼ ਪਾਸ ਕਰਤੇ।
ਹਾਂ, ਉਹ ਹਾਂਜੀ, ਇਤਰਾਜ਼ ਖਾਰਜ ਕਰਕੇ ਕਾਗਜ਼ ਪਾਸ ਕਰਤੇ, ਪਰ ਉਹ ਇਹਦੇ ਲਈ ਅਸੀਂ ਉਹਦੇ ਮਗਰ ਪੈ ਕੇ ਹੁਣ ਇਹਦੀ ਪੜਤਾਲ ਕਰਾਵਾਂਗੇ।